ਡੋਰ ਹੈ ਨਹੀਂ, ਵੱਡੇ ਚੜਾ ਲਓ।
ਕੱਲ੍ਹ ਆ ਕੇ ਜਿੱਦਾਂ ਸਾਰੇ ਪਤਾ ਵੀ ਬਸੰਤ ਆਈ, ਬਸੰਤ ਤੇ ਪਾਲਾ ਅੜੰਤ ਤੇ ਭੋਗਪੁਰ ਫਾਟਕਾਂ ਦੇ ਉੱਤੇ ਪਤੰਗ ਹੀ ਪਤੰਗ, ਤੇ ਆਪਣਾ ਵੀ ਮਨ ਲਲਚਾਇਆ, ਦਿਨ ਉਹ ਚੇਤੇ ਆ ਗਏ ਤੇ ਅਸੀਂ ਵੀ ਪਤੰਗ ਲੈ ਲਏ। ਫਿਰ ਸਾਡਾ ਵੀਰਾ ਇੱਥੇ ਹਰਮਨ ਖੜਾ ਸੀ। ਹਰਮਨ ਕਿੱਦਾਂ?
ਵਧੀਆ ਭਾਜੀ।
ਤੇ ਇਹਦਾ ਇੱਕ ਸਾਨੂੰ ਫਾਇਦਾ ਹੋ ਜਾਂਦਾ, ਚਾਹੇ ਦੀਵਾਲੀ ਹੋਵੇ ਤੇ ਚਾਹੇ ਕੋਈ ਵੀ ਦਿਨ ਸੋਧ ਹੋਵੇ, ਜਦੋਂ ਵੀ ਇੱਥੇ ਕੁਛ ਨਾ ਕੁਛ ਲੱਗਦਾ ਹੈ ਨਾ, ਤੇ ਇਹ ਮੈਨੂੰ ਲੈਸ ਕਰਵਾ ਕੇ ਦਿੰਦਾ ਆ। ਤੇ ਇੱਥੇ ਮੇਰੇ ਵੀਰੇ ਵਧੀਆ ਠੀਕ ਆ, ਬਹੁਤ ਵਧੀਆ, ਇੰਜੋਏ ਫੁੱਲ।
ਬਸ ਵਧੀਆ ਭਾਜੀ, ਠੀਕ ਠਾਕ, ਤੁਸੀਂ ਦੱਸੋ? ਹੋਰ ਹੋਰ ਫੁੱਲ ਭਾਜੀ।
ਐਰਕੀ ਮੈਂ ਕਹਿੰਦਾ ਬਸੰਤ ਅੱਗੇ ਨਾਲੋਂ ਥੋੜਾ ਜ਼ਿਆਦਾ ਉਤਸ਼ਾਹ ਨਾਲ ਮਨਾ ਰਹੇ ਲੋਕੀ ਨਾ ਕਾਫੀ ਹੈ ਨਾ।
ਨਜ਼ਾਰਾ ਮੈਂ ਕਿਹਾ ਫੁੱਲ ਭਾਜੀ।
ਕਿਹੜਾ ਕਿਹੜਾ ਪਿੰਡ ਆ?
ਬੇਗਮਪੁਰ ਜੰਡਿਆਲਾ ਭਾਜੀ।
ਬੇਗਮਪੁਰ ਜੰਡਿਆਲਾ।
ਹਾਂਜੀ।
ਤੇ ਮੈਂ ਬਰਾਮ ਤੋਂ ਚੜਾਉਣਾ ਆ।
ਬਸ ਬਸ, ਛੱਡੋ ਡੋਰਾਂ, ਕੋਈ ਚੱਕਰ ਨਹੀਂ, ਲੱਗਣਗੇ।
ਮੈਂ ਮੈਂ ਉਹ ਲਾ ਕੇ ਨਾ ਦੂਜੇ ਕਿਆ ਮਾਈਕਰੋਸਕੋਪ ਹੁੰਦੇ ਆ, ਉਹ ਲਾ ਕੇ ਚੜਾਉਂਗਾ ਨਾ।
ਬਸ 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 ਭਾਜੀ।
ਤੇ ਚੈਨਲ ਆਪਣਾ Great Telecast ਆ, ਦੇਖਿਓ ਕੱਲ ਨੂੰ ਸ਼ਾਮ ਨੂੰ ਬਲੌਗ ਪਾਊਗਾ ਠੋਕ ਕੇ, ਠੀਕ ਆ?
ਬਸ ਓਕੇ ਆ ਭਾਜੀ। ਪ੍ਰਭ ਭਾਜੀ।
ਗਗਨ ਭਾਈ, ਗਗਨ ਆਪਣਾ ਭਾਈ, ਗੋਪੀ।
ਆਪਣਾ ਗੋਪੀ ਜੀ, ਮਾਈ ਨੇਮ is Gopi.
ਇਹ ਵਿਆਹ ਵਾਲਾ ਮੁੰਡਾ ਇਹ।
ਸੱਚੀ ਵਿਆਹ ਹੈ ਤੇਰਾ?
ਨਾ ਭਾਈ।
ਇੱਧਰ ਇੱਧਰ ਇਹ ਬਾਬਾ ਫੋਟੋਗ੍ਰਾਫਰ।
ਬਸ ਬਸ ਭਾਜੀ।
ਦੇਖੋ ਨਾਲੋਂ ਨਾਲ ਇੱਕ ਬੰਦ ਦੋ ਕਰ ਪਤੰਗ ਤਾਂ ਲੈਂਦੇ ਲੈਂਦੇ ਤੇ ਫੋਟੋਗ੍ਰਾਫਰ ਹੀ ਬੁੱਕ ਕਰ ਲਿਆ ਮੁੰਡਿਆਂ ਨੇ।
ਹੋਰ ਹੋਰ ਜਾਣਦੇ ਆ ਭਾਜੀ।
ਤੇ ਬਹੁਤ ਵਧੀਆ ਮੇਰਾ ਭਰਾ, ਤੇ ਮਿਲਦੇ ਆ ਕੱਲ ਨੂੰ ਸਾਰੇ ਜਾਣੇ। ਬਹੁਤ ਵਧੀਆ। ਤੇ ਫਾਟਕ ਭਰੇ ਪਏ ਆ, ਫਾਟਕਾਂ ਦੇ ਲਾਗੇ ਹੀ ਹੁੰਦਾ ਆ। ਕੀ ਹਰਮਨ?
ਉਹ ਰੋਡ ਨਾਮ ਕੀ ਉਹਦਾ?
ਹਾਂ, ਨਾਂ ਦੱਸ।
ਉਹਦਾ ਨਾਮ ਸ਼ੇਰਾ।
ਸ਼ੇਰਾ, ਸ਼ੇਰੇ ਦਾ ਪਤੰਗਾਂ ਵਾਲੀ ਦੁਕਾਨ, ਉੱਥੇ ਆ ਜਾਓ ਤੇ ਪਤੰਗੇ ਹੀ ਪਤੰਗ।
ਹਾਂਜੀ।
ਕੱਲ ਨੂੰ ਤਾਂ ਮੈਨੂੰ ਲੱਗਦਾ ਮਿਲਣੇ ਨਹੀਂ, ਵਿਕ ਜਾਣੇ ਸਾਰੇ ਹੀ ਅੱਜ ਹੀ।
ਹੋਰ ਹੋਰ ਨਾ, ਜਿੰਨੇ ਬਚ ਗਏ ਠੀਕ ਹੈ, ਬਾਕੀ ਆਪ ਚੜਾਵਾਂਗੇ।
ਬਾਕੀ ਸੇਲ ਲਾ ਦੇਣੀ ਆ।
ਨਹੀਂ, ਬਾਕੀ ਆਪ ਚੜਾਵਾਂਗੇ।
ਅੱਛਾ, ਮੈਂ ਕਿਹਾ ਬੱਚਿਆਂ ਲਈ ਪਤੰਗ ਕਿਹੜੇ ਆ? ਆ ਮੋਟੂ ਪਤਲੂ,
ਇਹ ਆਹੋ, ਸਾਰੇ ਮਿਕਸ ਹੀ ਆ।
ਅਹ ਸਿੱਧੂ ਵਾਲਾ ਕੱਢ ਯਾਰ, ਸਿੱਧੂ ਮੂਸੇ ਵਾਲਾ ਕੱਢ ਯਾਰ।
ਉਹ ਬਾਹਰ ਪਏ ਆ,
ਆਹ ਬਾਹਰ
ਬਾਹਰ ਪਏ ਆ,
ਬਾਹਰ ਬਾਹਰ ਪਏ ਮੰਜੇ ਤੇ।
ਪਏ ਆ, ਸਿੱਧੂ ਮੂਸੇ ਵਾਲੇ ਬਾਹਰ ਪਏ ਭਾਜੀ।
ਬਾਹਰ ਆਹ ਲੈ ਤਾਂ ਸਿੱਧੂ ਵਾਲਾ ਆ ਦਿਖਾ ਦੇ, ਆ ਦੇ।
ਆਹ ਨੀਚੇ ਪਿਆ ਵਾ।
ਆਂਟੀ ਲਾ ਉਹ ਛੋਟੇ ਹੈਗੇ ਆ, ਇਹ ਵੱਡੇ ਆ, ਉਹ ਛੋਟੇ ਵੀ ਪਏ ਆ।
ਹਾਂ, ਵਾਹ ਜੀ ਵਾਹ, ਸਿੱਧੂ ਤੇ ਦੇਖ ਲਾ ਬੰਦਾ ਲੈਜੈਂਡ, ਵਾਕਿਆ ਲੈਜੈਂਡ ਹੈ ਨਾ। ਸਿੱਧੂ ਨਹੀਂ ਬਣਨਾ ਮੁੜ ਕੇ ਕਿਸੇ ਨੇ ਯਾਰ, ਬੰਦੇ ਕਈ ਆਏ ਤੇ ਕਈ ਗਏ ਆ ਨਾ।
ਸਹੀ ਗੱਲ। ਇੱਧਰ ਉੱਧਰ ਹੀ ਸੀਗਾ।
ਬਿਲਕੁਲ ਵੀਰਾ ਬਿਲਕੁਲ। ਕਈਆਂ ਨੂੰ ਤਾਂ ਯਾਰ ਉਹਦੇ ਜਾਣ ਤੋਂ ਬਾਅਦ ਉਹਦਾ ਪਤਾ ਲੱਗਾ ਬੰਦਾ ਕੀ ਸੀਗਾ ਨਾ, ਉਹ ਚੀਜ਼ ਕੀ ਸੀਗੀ।
ਉਹ ਛੋਟਾ ਉਹਦਾ ਨਾਂ ਚੱਲਿਆ ਨਾ ਪੂਰਾ।
ਹਮ, ਚਲੋ ਹਾਂਜੀ, ਮੈਂ ਕਹਿੰਦੀ ਕੱਢ ਦੇਣ ਹਾਸ਼ ਕੇ ਛੋਟੇ ਹੀ ਆ ਨਾ, ਇਹ ਤਾਂ ਬੱਚਿਆਂ ਵਾਲੇ ਹੀ ਆ।
ਹਾਂਜੀ, ਇਹ ਪੰਦਰਾਂ
ਕੱਢ ਦੇ ਬੱਚਿਆਂ ਵਾਲੇ ਦੋ ਚਾਰ ਕੱਢ ਦੇ ਮੇਰਾ ਭਰਾ। ਅਹ ਇਹ ਜ਼ਿਆਦਾ ਇਹ ਵੱਡਾ ਹੋ ਜਾਣਾ ਯਾਰ।
ਵੱਡਾ ਦੇਖ ਲਓ।
ਹਰਮਨ ਕੱਢ ਯਾਰ, ਭਾਰਾ ਕਢਾ ਯਾਰ।
ਉਹ ਯਾਰ ਜਿਹੜੇ ਮਰਜ਼ੀ ਲੈ ਲਓ। ਆਹ ਲੈ ਜਾ, ਭਾਬੀ ਨੇ ਚੜਾ ਲਈ ਵਿਆਹ ਇਕੱਠੇ ਦੋਨੇ ਜਣੇ।
ਆ ਲੈ ਲਓ, ਆ ਲਓ ਬੱਚਾ।
ਕੱਢ ਦੇ ਕੱਢ ਦੇ, ਦੋ ਕੁ ਕੱਢ ਦੇ, ਇਹ ਵੀ ਦੋ ਕੱਢ ਦੇ। ਫਟਿਆ ਜਾਂ ਨਾ ਕੱਢੀ।
ਉਹ ਆ ਚੜਾਉਣੇ ਥੋੜੀ ਆ, ਤੁਸੀਂ ਗਿਫਟ ਦੇਣੇ ਇੱਕ ਦੂਜੇ ਨੂੰ।
ਆ ਕੱਢੇ ਆ।
ਨਹੀਂ, ਮੈਂ ਆ ਕੱਢੇ ਹੋਏ ਇੱਧਰ ਜਿਹੜੇ ਆ।
ਲਓ ਜੀ, ਪਤੰਗਾਂ ਦਾ ਕਾਰਜਕ੍ਰਮ ਹੋਣ ਲੱਗਾ ਸ਼ੁਰੂ। ਨਿਆਣੇ ਸਾਡੇ ਹੋਣ ਆਏ ਆ ਸਕੂਲੋਂ। ਆਜੋ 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 ਆਜੋ। ਇਹ ਸਾਡਾ ਰਮਨ ਤੇ ਇਹ ਰਾਘਵ ਤੇ ਇਹ ਸਾਡੀ ਗੁੱਡੀ ਛੋਟੀ ਨੈਣਾ।
ਨੈਣਾ।
ਨੈਣਾ, ਪਤੰਗ ਚੜਾਉਣਾ ਸੱਚੀ? ਕਿੰਨੇ ਕੱਟਣੇ ਆ? ਕਿੰਨੇ? Okay, good. ਲਓ ਜੀ, ਪਾਓ ਤਲਾਵਾਂ ਤੇ ਕਰੀਏ ਸ਼ੁਰੂ। ਕਰੋ, ਪਾਓ ਫੇ ਤਲਾਵਾਂ। ਹੁਣ ਤੁਹਾਨੂੰ ਤਲਾਵਾਂ ਕੌਣ ਪਾਊਗਾ, ਪਹਿਲਾਂ ਦੱਸੋ। ਤੂੰ ਪਾਊਗਾ? ਹੁਣ ਤੁਹਾਨੂੰ ਤਲਾਵਾਂ ਪਾਉਂਦੀਆਂ ਪਾਉਣੀਆਂ ਦੱਸੀਆਂ ਜਾਣਗੀਆਂ। ਆਜੋ,
ਸਿੰਗਲ ਹੀ ਚੱਲੋ।
ਪਾ ਲਾ, ਪਾ ਲਾ। ਰਾਘਵ, ਏਦਾਂ ਕਰ, ਤੂੰ ਇੱਕ ਅੱਧੇ ਨੂੰ ਹੋਰ ਪਾ ਕੇ ਰੱਖ ਤਲਾਵਾਂ ਮੂਹਰੇ ਨਾ, ਠੀਕ ਆ?
ਕੈਨੇਡਾ ਹੀ ਲਿਆ ਮੈਂ।
ਉਹਨੂੰ ਕੈਨੇਡਾ ਵਾਲੇ ਨੂੰ ਪਾ ਕੇ ਰੱਖ। ਹਾਂ, ਕਾਲੇ ਨੂੰ ਪਾ। ਹਾਂ, ਕਾਲਾ ਮੇਰਾ ਜਿੱਦਾਂ ਫੇਵਰੇਟ ਆ ਉਹ ਨਾ, ਪਰੀ ਕਾਲੀ ਜਿਹੜੀ ਆ। ਕਿਹੜੀ? ਨਹੀਂ ਨਹੀਂ, ਆ ਨਹੀਂ, ਉਹ ਛੋਟੇ ਵਾਲੀ ਯਾ, ਇਹ ਵਾਲੀ, ਇਹ ਵਾਲੀ। ਠੀਕ ਆ, ਲਿਆ ਸਿੱਧੂ।
ਪਿੱਛੇ ਮੈਂ ਡੋਰ ਨਾ ਭਾਵੇਂ ਇਹਨੂੰ ਕਹਿੰਦਾ ਇਹਦਾ ਡ- ਪੀਲੀ ਜੀ ਡੋਰ ਨਾ ਪਾਉਣੀ।
ਹਾਂ,
ਉਹ ਕਦੋਂ ਟੰਗ ਖਿੱਚ ਨਹੀਂ ਵੱਜਣੀ ਚਾਹੀਦੀ।
ਤੁਹਾਡੀ ਵੇਟ ਪਤਾ ਕਿੰਨੀ ਕੀਤੀ ਅੱਜ ਅਸੀਂ? ਕਰ ਲਈ।
ਹਾਂਜੀ।
ਲਓ ਜੀ, ਅੱਜ ਐਡਿਟ ਕਰ ਲੂੰਗਾ, ਕੋਈ ਗੱਲ ਨਹੀਂ।
ਠੀਕ।
ਉਹ ਲਓ ਜੀ, ਆ ਤਾਂ ਹੋ ਗਿਆ ਕੰਮ। ਲਓ ਜੀ, ਪਤੰਗ ਚੜਾਉਣ ਲੱਗੇ ਸੀ, ਪਹਿਲਾਂ ਤੁਣਕਾ ਮਾਰਿਆ, ਪਤੰਗ ਟੁੱਟ ਗਿਆ। ਤੇਰੇ ਪਤੰਗ ਬਹੁਤ ਮਾੜੇ ਆ। ਚਲੋ ਅਗਲਾ।
ਕਿੱਦਾਂ ਡੋਰ ਨੂੰ ਮੇਰੀ ਨੂੰ?
ਕਿੰਨੇ ਕੱਟਦੇ ਆ? ਇੱਕੋ ਹੀ ਕੱਟਿਆ ਅਜੇ ਨਾ।
ਇੱਕ ਇੱਕ ਨਾ ਵਿੱਚ ਵੀ ਨਹੀਂ ਵਿਆਹ ਲੈਣਾ।
ਓਏ, ਆ ਕੀ ਹੋਇਆ ਓਏ? ਆ ਕੀ ਹੋਇਆ?
ਇਹਦਾ ਵੇਚਾ ਵੀ ਨਹੀਂ ਵਿਆਹ ਜੀ।
ਰਹਿਣ ਦੇ ਹੁਣ, ਕਿੱਥੇ ਪੈ ਗਿਆ ਯਾਰ।
ਪੈ ਗਿਆ। ਓ ਚੱਲ, ਓ ਲੱਗਾ, ਓ ਚੱਲ, ਕਰ ਲਾ ਕੱਟੀਆਂ ਡੋਰਾਂ। ਆਈ ਬੋ,
ਓਏ, ਇੱਧਰ ਆ, ਇੱਧਰ ਆ, ਇੱਧਰ ਆ। ਰਾਘਵ ਨਾ,
ਆਈ ਬੋ।
ਇੱਧਰ ਦੂਜਾ ਵੀ ਹੈਗਾ ਉਹਦੇ। ਉਹ ਉਹਨੂੰ ਖਾਲਾ ਵੀ। ਰਮਨ, ਕਿੰਨੇ ਕੱਟ ਹੋ ਗਏ ਤੇਰੇ? ਕਿੰਨੇ ਕੱਟੇ ਆ?
ਕੱਟੇ ਮੈਂ ਛੇ।
ਹਾਂ, ਪੰਜ ਹੋਏ, ਗਿਆਰਾਂ ਹੋ ਗਏ। ਆਪਣੇ ਕਿੰਨੇ ਕੱਟ ਹੋਏ ਆ? ਦੋ।
ਮੈਂ ਦੋ ਨਹੀਂ, ਪੰਜ ਹੋਏ ਘੱਟ ਆਪਣੇ।
ਇਹ ਦੋ ਤਾਂ ਮੇਰੇ ਕੱਟ ਹੋਏ ਆ। ਪੰਜ, ਗਿਆਰਾਂ ਕੱਟੇ। ਚਲੋ, ਛੇ ਦੀ ਬਹੁਤ ਬੜੋਤਰੀ ਆ। ਗਾਇਤਰੀ, ਤੂੰ ਕਿੰਨੇ ਕੱਟੇ ਆ? ਕਿੰਨੇ ਕੱਟੇ ਆ? ਹਾਂ, ਇੱਕ ਕਟਾਇਆ ਨਾ। ਹਾਂਜੀ, ਤੁਸੀਂ ਕਿੰਨੇ ਕੱਟੇ ਆ?
ਸਾਰੇ ਕੱਟੇ।
ਓਏ।
ਚਲੋ।
ਲੱਕੜੇ ਖਾ ਲੱਕੜੇ ਅੱਜ ਗੁੱਡੇ ਬੱਟੂ ਹੈਗਾ ਨਵਾਂ ਤੁਹਾਡੇ ਘਰੇ। ਉਹਨਾਂ ਨੇ ਏਦਾਂ ਦਾ ਇੱਕ ਮੈਂ ਡੋਰ ਆਂਦਾ ਸੀ, ਇੱਕ ਮੈਂ ਡੋਰ ਆਂਦਾ ਸੀ ਉਹਦੇ ਉਹਦੇ
ਕਰਦੇ ਨੀ ਕੇਲੇ ਖਾ ਲੋ। ਤਿੰਨ ਕੱਢ ਲਈ।
ਯਾਰ ਇਹਦਾ ਇੱਕ ਪਾਸਾ ਭਾਰਾ ਹੈ, ਮੈਨੂੰ ਲੱਗਦਾ ਇੱਕ ਪਾਸੇ ਬੰਨਣਾ ਪੈਣਾ ਫਿਰ।
ਨਹੀਂ ਨਹੀਂ ਨਹੀਂ, ਸਹੀ ਆ, ਸਹੀ ਆ, ਸਹੀ ਆ ਗੱਲ।
ਸਹੀ ਆ, ਠੀਕ ਆ। ਪਹਿਲੇ ਖਾਣ ਲਈ ਲਿਆਂਦਾ ਕੁਛ, ਭੁੱਖ ਜਿਹੀ ਲੱਗ ਗਈ ਆ।
ਚੀਕੂ, ਕੇਲੇ, ਪਾਣੀ ਖਾਓ, ਚੱਕੋ ਕੇਲੇ।
ਚੀਕੂ ਤੇ ਕੇਲੇ ਤੇ ਮੂੰਗਫਲੀ ਕਿੱਥੇ ਆ? ਲਿਆਂਦੇ ਨਾ ਮੂੰਗਫਲੀ ਲਿਆ।
ਮੈਂ ਨਾ ਨਾ ਮੈਂ ਤਾਂ ਗੜ
ਆ ਗਿਆ, ਆ ਗਿਆ, ਆ ਗਿਆ। ਢਿੱਲ ਰੱਖਿਓ, ਢਿੱਲ ਉਹਨਾਂ ਦੀ ਵੜਦੇ ਰਹਿੰਦੇ
ਓ ਚੱਲ
ਇੱਕ ਦੋ ਤਿੰਨ।
ਏਦਾਂ ਖਿੱਚੋ ਨਾ।
ਸਾਰੇ ਜਣੇ ਖਾਓ ਪੁੱਤ। ਹਾਂਜੀ ਹਾਂਜੀ, ਲੈ ਲਓ।
ਅੱਗੇ ਆ ਗਿਆ। ਆਏ ਥੱਲੇ ਆ ਨਾ, ਇੱਧਰ ਨੂੰ ਲਾਇਓ ਕੰਨ ਥੋੜਾ, ਇੱਧਰ ਨੂੰ ਲਾਇਓ, ਉਹਦੇ ਉੱਤੇ ਥੱਲੇ ਪਵਾ ਦਿਓ।
ਕਿਉਂਕਿ ਫਰੂਟ ਮੈਂ ਤਾਕਤ ਪੈਂਦੀ ਆ।
ਆ ਫੜ ਫੜ ਫੜ, ਥੱਲੇ ਫੜ, ਥੱਲੇ ਨਹੀਂ ਪਾਉਣ ਦੇਣਾ।
ਨਹੀਂ, ਥੱਲੇ ਨਹੀਂ, ਉਹ ਇੱਕ ਇੱਕ ਲਾ ਲਾ ਲਾ। ਓ ਚੱਲ, ਲੈ ਵੀ ਗਿਆ ਗਿਆ ਵੀ। ਓਏ ਢਿੱਲ ਨਾ ਰੱਖੋ।
ਮੈਂ ਨਾ ਖਾ ਲਾ।
ਨਾ ਨਾ ਨਾ। ਬਸ ਆ ਪਿਆ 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 ਪਿਆ।
ਉਹ ਡੋਰ ਫੜ, ਡੋਰ ਫੜ, ਡੋਰ ਫੜ, ਡੋਰ ਡੋਰ ਫੜ, ਡੋਰ ਫੜ।
ਕਾਲਾ ਕੁੜਤਾ ਪਜਾਮਾ ਪਾ।
ਲਪੇਟ
ਕਿਹਨੇ ਕੱਟਿਆ?
ਇਹ ਲਪੇਟ।
ਉਹ ਹੁਣ ਕੋਈ ਨਹੀਂ ਲੱਗਦਾ
ਕਿਹਨੇ ਕੱਟਿਆ
ਓਏ ਓਏ ਓਏ, ਨਹੀਂ ਨਹੀਂ ਨਹੀਂ।
ਤੈਨੂੰ ਅੱਜ।
ਇਹ ਰਾਘਵ ਤਾਂ ਡਰਦਾ ਹੀ ਬੜਾ ਆ।
ਔਰ ਆਗਾ ਮੈਨੂੰ ਵੇੜੇ ਯਾਰ, ਦਰਿਆ ਕੋਲ ਕਿੱਥਾਂ ਲਪੇਟ ਦੂੰ ਮੈਂ ਚੜਾਉਣਾ ਨਾ।
ਲਪੇਟ ਥੱਲੇ ਨਾ ਉਹ ਲੈ ਕੇ ਬੱਟੀਆਂ ਬੰਨੀਆਂ ਆ ਡੋਰਾਂ ਖਿੱਚਣ ਨੂੰ ਉਹਨਾਂ ਨੇ। ਲਪੇਟ। ਮੈਨੂੰ ਵੀ ਪੁੱਛ ਲਓ ਕੁਛ। ਖਾਣਾ ਕੀ ਆ ਓਏ? ਖਾਣਾ ਕੀ ਆ? ਕਿੱਦਾਂ ਖਾਈਦਾ
ਉਹ ਏਦਾਂ ਹੀ ਖਾਂਦਾ ਕੇਲਾ, ਉਹਦੇ ਸੰਘੇ ਲਾ
ਆ? ਲਪੇਟ ਇਹਨੂੰ ਚੱਲ, ਮੈਂ ਵੀ ਖਾ ਲਵਾਂ ਕੁਛ। ਲੈ ਦੋ।
ਰਮਨ, ਖਾ ਲਾ ਪੁੱਤ।
ਐਡੀ ਘੱਟ ਪਾਈਦੀ ਆ।
ਚੀਕੂ ਲੈ ਲਾ। ਆਲਾ ਪੈਂਤੀ
ਹੂੰ ਹੂੰ ਹੂੰ।
ਤਾਕਤ ਚੜੀ ਜਾਂਦੀ ਉਹਨੂੰ
ਪੰਦਰਾਂ ਪਤੰਗ ਕੱਟਦੇ। ਰਾਮ ਆ ਚਾਰ ਚਾਚੀ ਵਾਲਾ ਆ ਚਾਰ ਆ ਚਾਰ ਚਾਰ।
ਹੁਣ ਤੇ ਚ ਤਾਕਤ ਆ ਗਈ।
ਓਏ।